ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਾਜੀ ਸੂਈ ਬੈਠ ਤੇ ਹੋਣੇ ਸੇਲ ਆ, ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਕੇਸਰ ਸਿੰਘ ਆ, ਪਿੰਡ ਘਨੌਰੀ ਖੁਰਦ, ਜ਼ਿਲ੍ਹਾ ਸੰਗਰੂਰ ਤੇ ਆਪਾਂ ਨੂੰ ਨੇੜੇ ਸ਼ੇਰਪੁਰ। ਫੋਨ ਨੰਬਰ ਚੁਰਾਨਵੇਂ ਇੱਕ ਸੌ ਸਤੱਤਰ ਅਠਾਈ ਅੱਠ ਸੌ ਉੱਨੀ।
ਚੁਰਾਨਵੇਂ ਇੱਕ ਸੌ ਸਤੱਤਰ ਅਠਾਈ ਅੱਠ ਸੌ ਉੱਨੀ।
ਅੱਠ ਸੌ ਉੱਨੀ, ਹਾਂ ਬਈ।
ਤੇ ਜਿਹੜੇ ਆਪਾਂ ਬੈੜ ਦੇਖ ਰਹੇ ਹਾਂ ਬਾਈ ਜੀ, ਕਿਹੜਾ ਸੂਆ ਸੂਈ ਹੈ?
ਇਹ ਤੀਜਾ ਵੀਰੇ।
ਤੇ ਤੀਜਾ ਸੂਆ ਸੂਈ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ ਨੂੰ?
ਇਹਨੂੰ ਸੂਈ ਨੂੰ ਹੋਏਗਾ ਵੀਰੇ ਸੱਤਵਾਂ ਅੱਠਵਾਂ ਦਿਨ।
ਠੀਕ ਹੈ, ਸੱਤਵਾਂ ਅੱਠਵਾਂ ਦਿਨ ਹੋ ਗਿਆ ਸੂਈ ਨੂੰ।
ਹਾਂਜੀ ਬਾਈ।
ਬੱਚਾ ਆ ਗਿਆ ਮਗਰ ਇਹਦੇ ਆਪਣਾ ਬੱਚਾ ਹਨਾ?
ਬੱਚਾ ਜੀ, ਬੱਚਾ ਬੱਚਾ ਵੀਰੇ।
ਜੇਰ ਜੂਰ ਧਾਰਾ ਧੂਰਾ ਓਕੇ ਆ?
ਓਕੇ ਆ ਵੀਰੇ, ਓਕੇ।
ਕਿੰਨਾ ਕੁ ਦੁੱਧ ਚੋਣ ਦਾ ਹਾਜ਼ਰਾ ਹੁਣ?
ਇਹਦੇ ਵੀਰੇ ਹੈਗਾ ਹੁਣ ਚੌਵੀ ਲੀਟਰ ਤਿਆਰ।
ਅੱਛਾ, ਕਹਿੰਦਾ ਆਪਾਂ ਬਾਰਾਂ ਲੀਟਰ ਦੁੱਧ ਟਾਈਮ ਦਾ ਚੋਣ ਦਾ ਹਾਜ਼ਰਾ, ਤੇ ਅੰਦਾਜ਼ਾ ਦੁੱਧ ਕਿੰਨਾ ਕੁ ਹਾਈਐਸਟ ਪਾ ਦੂਗੀ?
ਐਨ ਹਾਜ਼ਰ ਆ ਬਾਈ। ਇਹ ਵੀਰੇ ਦੇ ਦੂ ਪੱਚੀ ਤੋਂ ਬਾਹਰ।
ਅੱਛਾ, ਕਹਿੰਦਾ ਆਪਾਂ ਪੱਚੀ ਕਿਲੋ ਮੰਨ ਕੇ ਲੈ ਲਏ ਵੀ ਹੈ ਦੁੱਧ ਹਵਾ ਪਾਉਣ ਵਾਲੇ। ਤੇ ਜੇ ਕੋਈ ਵੀਰ ਆਪਣਾ ਸੌਦਾ ਕਰਾ, ਦੋ ਟਾਈਮ ਚਵਾ ਕੇ ਦੇਵਾਂਗੇ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ, ਚਵਾ ਕੇ ਦੋ ਟਾਈਮ ਜੀ।
ਅੱਛਾ, ਬਾਰਾਂ ਕਿਲੋ ਦੁੱਧ ਪਰ ਟਾਈਮ ਦਾ ਆਪਾਂ ਚਵਾ ਕੇ ਦੇਵਾਂਗੇ।
ਹਾਂਜੀ ਹਾਂਜੀ।
ਰੇਟ ਕੀ ਆ ਗਿਆ ਇਹਦਾ?
ਵੀਰੇ ਰੇਟ ਇਹਦਾ ਹੈਗਾ ਇੱਕ ਪੰਜ।
ਮੌਕੇ ਤੇ ਗੁੰਜਾਇਸ਼ ਹੋ ਜੂਗੀ?
ਹਾਂਜੀ, ਹੋ ਜੂ ਵੀਰੇ।
ਸੋ ਵੀਰੋ ਧਾਰਾਂ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਚੋਣ ਆ, ਕੋਈ ਭੂਰ ਸਰਲਾ ਨਹੀਂ। ਤੇ ਬਾਈ ਜੀ ਚੋਣ ਦਾ ਉਹਨਾਂ ਨਜ਼ਾਰਾ ਜਮਾ।
ਆਉਂਦਾ ਵੀਰੇ ਪੂਰਾ ਫੁੱਲ।
ਸੋ ਨਿਆਣਾ ਪਾਓ ਨਾ ਪਾਓ ਹਨਾ, ਪਰ ਆਪਾਂ ਨਿਆਣਾ ਪਾ ਕੇ ਦਿਖਾਤਾ ਵਿੱਚ ਵੀਰ ਕਹਿੰਦੇ ਨਿਆਣਾ ਨਹੀਂ ਪਾ ਕੇ ਦਿਖਾਇਆ ਹਨਾ।
ਹਾਂਜੀ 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 ਹਾਂਜੀ।
ਤੇ ਦੋ ਜਾਣੇ ਇੱਕ ਜਾਣਾ ਬਹਿ ਕੇ ਮਸ਼ੀਨ ਹੱਥੀ ਜਿੱਦਾਂ ਮਰਜ਼ੀ ਚੋਈ ਚੱਲੋ ਹਨਾ।
ਹਾਂਜੀ, ਜਮਾ ਜਿਵੇਂ ਮਰਜ਼ੀ।
ਬਾ ਠੀਕ ਆ, ਕੱਲ੍ਹ ਦੁੱਧ ਬਾਹਲਾ ਥੱਲੇ ਡੋਲਣਾ। ਸੋ ਵੀਰੋ ਥਣ ਹਵਾਨਾ ਦੇਖੋ ਇੱਕ ਵਾਰ ਨੇੜੇ ਤੋਂ ਫੇਰ ਦਿਖਾ ਦਿੰਦੇ ਆ। ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਵਿੱਥੀ ਤੇ ਖੋਲ ਦੇ ਨਿਆਣਾ ਇਹਦਾ, ਤੋਰ ਦੀ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦਾ, ਸੋਹਣੀ ਸਾਫ ਸੁਥਰੀ। ਬੱਚਾ ਆ ਗਿਆ ਤੇ ਮਗਰ ਮੇਲ ਕਾਫ। ਸੂਈ ਸਵਾਈ ਬਹੁਤ ਵੀਰ ਕਹਿੰਦੇ ਕਿ ਅਸੀਂ ਦੁੱਧ ਚੋ ਕੇ ਲੈਣਾ। ਸੋ ਸੌਦਾ ਮਾਲਕ ਨਾਲ ਤੁਸੀਂ ਕਰ ਲਿਓ, ਦੋ ਟਾਈਮ ਵੀਰ ਕਹਿੰਦਾ ਚਵਾ ਕੇ ਦਊਂਗਾ। ਤੇ ਬਾਈ ਜੀ ਬੱਠਲ ਬਾਲਟੀ ਆਪਦਾ ਨਾਲ ਚੱਕ ਲੈਣ, ਕੋਈ ਟੈਨਸ਼ਨ ਵਾਲੀ ਗੱਲ ਤਾਂ ਨਹੀਂ।
ਹਾਂਜੀ ਹਾਂਜੀ, ਕੰਡਾ ਵੀ ਨਾਲ ਲਿਆਉਣਾ ਆਪਦਾ।
ਤੇ ਰੇਟ ਵੀਰੇ ਦਾ ਕੀ ਆ ਗਿਆ ਵੇਚਣ ਵਾਲਾ?
ਰੇਟ ਵੀਰੇ ਇੱਕ ਪੰਜ।
ਅੱਛਾ, ਰੇਟ ਦਾ ਇੱਕ ਪੰਜ ਆ ਗਿਆ, ਮੌਕੇ ਤੇ ਮਾਣ ਤਾਣ ਆਪਾਂ ਕਰ ਦਾਂਗੇ ਹਨਾ।
ਹਾਂਜੀ ਹਾਂਜੀ, ਕਰ ਦਾਂਗੇ।
ਪਿੰਡ ਘਨੌਰੀ ਖੁਰਦ, ਜ਼ਿਲ੍ਹਾ ਆ ਗਿਆ ਆਪਾਂ ਨੂੰ ਸੰਗਰੂਰ, ਸ਼ੇਰਪੁਰ ਦੇ ਨਜ਼ਦੀਕ ਆ ਗਿਆ।
ਸੰਗਰੂਰ ਜੀ। ਹਾਂਜੀ।
ਸੋ ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣਾ ਚਾਹਵਣ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।